ਲੁਧਿਆਣਾ ਦੇ ਵਿੱਚ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦਾ ਈ ਚਲਾਨ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਸਮਾਰਟ ਸਿਟੀ ਲੁਧਿਆਣਾ ਦੇ ਵਿੱਚ ਚਾਲੀ ਚੌਂਕਾਂ ਦੇ ਵਿੱਚ ਸਮਾਰਟ ਕੈਮਰੇ ਲੱਗਣ ਜਾ ਰਹੇ ਨੇ, ਜਿਸ ਦੇ ਵਿੱਚ ਚੌਦਾਂ ਚੌਂਕਾਂ ਦੇ ਵਿੱਚ ਆਧੁਨਿਕ ਤਕਨੀਕ ਦੇ ਕੈਮਰੇ ਐਕਟਿਵ ਹੋ ਚੁੱਕੇ ਨੇ, ਜਿਨ੍ਹਾਂ ਦੇ ਰਾਹੀਂ ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਦੇ ਈ ਚਲਾਨ ਹੋਣਗੇ। ਜਿਸ ਦਾ ਚਲਾਨ ਹੋਵੇਗਾ, ਉਸ ਨੂੰ ਐਸ ਐਮ ਐਸ ਦੇ ਰਾਹੀਂ ਮੈਸੇਜ ਭੇਜਿਆ ਜਾਵੇਗਾ। ਏਸੀਪੀ ਚਰਨਜੀਤ ਸਿੰਘ ਲਾਂਬਾ ਨੇ ਦੱਸਿਆ ਕਿ ਦੋ ਹਜ਼ਾਰ ਉੱਨੀ ਤੋਂ ਈ ਚਲਾਨ ਦੀ ਸ਼ੁਰੂਆਤ ਹੋਈ ਸੀ, ਜਦ ਈ ਚਲਾਨ ਪੋਸਟ ਦੇ ਰਾਹੀਂ ਭੇਜਿਆ ਜਾਂਦਾ ਸੀ, ਪਰ ਉਸ ਸਮੇਂ ਫਿਰੋਜ਼ਪੁਰ ਰੋਡ ਤੇ ਐਲੀਵੇਟਰ ਪੁਲ ਬਣਨ ਦੇ ਕਾਰਨ ਚੌਂਕਾਂ ਦੇ ਵਿੱਚ ਟ੍ਰੈਫਿਕ ਲਾਈਟਾਂ ਹਟਾਉਣੀਆਂ ਪਈਆਂ ਸਨ। ਪਰ ਹੁਣ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਨਵੀਆਂ ਸੈਂਸਰ ਟ੍ਰੈਫਿਕ ਲਾਈਟਾਂ ਅਤੇ ਈ ਚਲਾਨ ਦੇ ਲਈ ਕੈਮਰੇ ਲਗਾਏ ਜਾ ਰਹੇ ਨੇ। ਜਲਦੀ ਚਾਲੀ ਚੌਂਕਾਂ ਦੇ ਵਿੱਚ ਈ ਚਲਾਨ ਦੀ ਸ਼ੁਰੂਆਤ ਹੋਵੇਗੀ ਅਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ।
ਈ ਚਲਾਨਿੰਗ ਲੁਧਿਆਣਾ 'ਚ ਪਹਿਲੇ ਵੀ ਚੱਲ ਰਹੀ ਸੀ, ਜਿੱਦਾਂ ਤੁਸੀਂ ਜਾਣਦੇ ਹੋ, ਲੇਕਿਨ ਹੁਣ ਨਵੀਂ ਟ੍ਰੈਫਿਕ ਲਾਈਟਸ ਲੱਗਣ ਕਾਰਨ ਸਾਡਾ ਇਹ ਹੈਗਾ ਉਪਰਾਲਾ ਹੈਗਾ ਕਿ ਅਸੀਂ ਇਹਨੂੰ ਹੋਰ ਐਕਸਟੈਂਡ ਕਰੀਏ। ਜਿਹੜੀ ਨਵੀਂ ਲਾਈਟਸ ਲੱਗ ਰਹੀਆਂ ਜਿਹੜੇ ਜਿਹੜੇ ਚੌਂਕਾਂ 'ਤੇ, ਉੱਥੇ ਉੱਥੇ ਫਿਜ਼ੀਬਿਲਟੀ ਦੇ ਹਿਸਾਬ ਨਾਲ ਈ ਚਲਾਨਿੰਗ ਦੇ ਨਾਲ ਉਹਨੂੰ ਜੋੜਨ ਦਾ ਸਾਡੀ ਕੋਸ਼ਿਸ਼ ਰਹੇਗੀ।
ਤੇ ਸਰ, ਕਿੰਨੇ ਚੌਂਕਾਂ 'ਚ ਲੱਗ ਰਹੇ, ਕੀ ਖਾਸ ਹੋਊ ਇਹਨਾਂ ਲਾਈਟਾਂ ਦੇ ਵਿੱਚ, ਜਿਸ ਤਰ੍ਹਾਂ ਨਾਲ ਟੈਕਨੋਲੋਜੀ ਨਵੀਂ ਹੈ? ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਸੀ ਕੁਝ ਐਲੀਵੇਟਡ ਪੁਲ ਕਰਕੇ ਬੰਦ ਹੋਇਆ, ਹੁਣ ਕੀ ਟੈਕਨੋਲੋਜੀ 'ਚ ਨਵਾਂ ਵਾਧਾ ਕੀਤਾ ਗਿਆ ਤੇ ਕਿਹੜੇ ਕਿਹੜੇ ਚਲਾਨ ਹੋਇਆ ਕਰਨਗੇ?
ਇਹ ਬਿਲਕੁਲ ਲੇਟੈਸਟ ਜਿਹੜੀ ਮਾਡਰਨ ਹੈਗੀ ਹੈ ਟ੍ਰੈਫਿਕ ਲਾਈਟ ਸਿਸਟਮ, ਉਹਨੂੰ ਏ ਟੀ ਸੀ ਐਸ ਕਹਿੰਦੇ ਆ, ਅਡੈਪਟਿਵ ਟ੍ਰੈਫਿਕ ਕੰਟਰੋਲ ਸਿਸਟਮ। ਇਹ ਜਿਹੜਾ ਹੁੰਦਾ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਟ੍ਰੈਫਿਕ ਦਾ ਫਲੋ ਹੈ, ਜਿੱਧਰੋਂ ਟ੍ਰੈਫਿਕ ਜ਼ਿਆਦਾ ਉੱਧਰ ਟਾਈਮ ਹੈ, ਉਹਨੂੰ ਆਪਣੇ ਆਪ ਐਡਜਸਟ ਕਰ ਦਿੰਦੇ ਆ। ਔਰ ਇੱਕ ਤੋਂ ਅਗਲੀ ਲਾਈਟ ਹੈ, ਇਹਨਾਂ ਦਾ ਆਪਸ ਦੇ ਵਿੱਚ ਵੀ ਲਾਈ ਕੰਟੈਕਟ ਹੁੰਦਾ, ਲਾਈਜਨ ਹੁੰਦਾ ਇਹਨਾਂ ਦਾ। ਅਤੇ ਇਹ ਸਿਸਟਮ ਜਿਹੜਾ ਚਾਲੀ ਤੋਂ ਵੱਧ ਪੁਆਇੰਟਾਂ 'ਤੇ ਲਗਾਇਆ ਜਾਣਾ, ਔਰ ਪਹਿਲੀ ਜਿਹੜੀ ਸਟੇਜ ਦੇ ਵਿੱਚ ਅਠਾਰਾਂ ਦੇ ਕਰੀਬ ਪੁਆਇੰਟਸ ਹੈਗੇ ਆ, ਜਿਹੜੇ ਜ਼ਿਆਦਾਤਰ ਫਿਰੋਜ਼ਪੁਰ ਰੋਡ 'ਤੇ ਆ ਔਰ ਚੰਡੀਗੜ੍ਹ ਰੋਡ 'ਤੇ ਆ। ਉਹਨਾਂ ਦੇ ਵਿੱਚੋਂ ਦੀ ਸਾਨੂੰ ਉਮੀਦ ਹੈ ਕਿ ਅਗਲੇ ਕੁਛ ਦਿਨਾਂ 'ਚ ਹਫਤਾ ਦੋ ਹਫਤੇ ਦੇ ਵਿੱਚ ਉਹਨਾਂ 'ਤੇ ਸ਼ੁਰੂ ਹੋਣ ਦੀ ਉਮੀਦ ਹੈ।
ਸਰ, ਕਿਹੜਾ ਚਲਾਨ ਉਹਦੇ ਵਿੱਚ ਸਾਰੇ ਚਲਾਨ ਕੱਟੇ ਜਾਣਗੇ, ਕੋਈ ਇੱਕ ਖਾਸ ਕਿਸਮ ਦਾ ਚਲਾਨ ਹੋਊਗਾ? ਪਹਿਲੇ ਦੌਰ ਦੇ ਵਿੱਚ ਜਿਸ ਤਰ੍ਹਾਂ ਨਾਲ ਕਾਫੀ ਪੁਆਇੰਟ ਅਲੱਗ-ਅਲੱਗ ਤਰ੍ਹਾਂ ਦੀ ਵਾਇਲੇਸ਼ਨ ਹੁੰਦੀ ਹੈ ਟ੍ਰੈਫਿਕ ਉਹਦੇ ਕਰਦੇ, ਉਹਦੇ ਵਿੱਚ ਕਿਸ ਤਰ੍ਹਾਂ ਦਾ ਚਲਾਨ ਹੋਊਗਾ ਕੱਟੇ?
ਦੇਖੋ, ਜੇ ਈ ਚਲਾਨਿੰਗ ਹੈ ਜਿਹੜੀ ਪਹਿਲਾਂ ਵੀ ਹੋ ਰਹੀ ਸੀ, ਉਹ ਅਸੀਂ ਇਨੀਸ਼ੀਅਲੀ ਰੈੱਡ ਲਾਈਟ ਜੰਪ ਦਾ ਹੀ ਕਰ ਰਹੇ ਸੀ, ਤੇ ਹੁਣ ਵੀ ਜਿਹੜਾ ਇਹਨੂੰ ਸਟਾਰਟ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਰੈੱਡ ਲਾਈਟ ਜੰਪ ਤੋਂ ਸਟਾਰਟ ਕੀਤਾ ਜਾਏ। ਉਹ ਫਿਰ ਉਸ ਚੌਕ 'ਤੇ ਕਿਸ ਤਰ੍ਹਾਂ ਦੀ ਵਾਇਲੇਸ਼ਨ ਹੈ, ਕਿਸ ਤਰ੍ਹਾਂ ਦਾ ਉੱਥੇ ਸਾਨੂੰ ਲੋੜ ਹੈਗੀ ਧਿਆਨ ਦੇਣ ਦੀ, ਤਾਂ ਇਹਨੂੰ ਐਕਸਟੈਂਡ ਕਰਨ ਦਾ ਫਿਰ ਉਹ ਅਗਲੀ ਫੇਜ਼ 'ਚ ਸੋਚਾਂਗੇ।
ਸਰ, ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਚਲਾਨ ਜਾਊਗਾ ਉਹਦੇ ਕੋਲ? ਪਹਿਲਾਂ ਜਿਹੜਾ ਸੀ ਇੱਕ ਪੱਤਰ ਰਾਹੀਂ ਜਾਂਦਾ ਸੀ, ਹੁਣ ਕਿਸ ਤਰ੍ਹਾਂ ਨਾਲ ਜਾਊਗਾ ਆਟੋਮੈਟਿਕ?
ਹਾਂ, ਇਹ ਬੜਾ ਅੱਛਾ ਸਵਾਲ ਪੁੱਛਿਆ। ਜਿਹੜੇ ਪਹਿਲੀ ਚਲਾਨਿੰਗ ਸਾਡੀ ਸੀ, ਉਹ ਸਾਡਾ ਲੋਕਲ ਸੋਫਟਵੇਅਰ ਸੀਗਾ ਔਰ ਉਹਦੇ ਵਿੱਚ ਇਹ ਡਰਾਬੈਕ ਸੀ ਕਿ ਸਾਨੂੰ ਜਿਹੜਾ ਬਾਏ ਪੋਸਟ ਭੇਜਣਾ ਪੈਂਦਾ। ਹੁਣ ਅਸੀਂ ਆਪਣਾ ਹੈੱਡਕੁਆਟਰ ਨੂੰ ਲਿਖਿਆ ਕਿ ਅਸੀਂ ਜਿਹੜਾ ਨਿਕ ਦਾ ਨੈਸ਼ਨਲ ਸੋਫਟਵੇਅਰ ਹੈਗਾ, ਉਹ ਲਿਆ ਜਾਵੇ ਔਰ ਐਸ ਐਮ ਐਸ ਗੇਟਵੇ। ਉਹਦੇ ਆਉਣ ਨਾਲ ਇਹ ਹੋਏਗਾ ਕਿ ਚਲਾਨ ਫਿਰ ਸਾਨੂੰ ਬਾਏ ਪੋਸਟ ਨਹੀਂ ਭੇਜੇਗਾ ਭੇਜਣਾ ਪਏਗਾ। ਜਿਹੜਾ ਹੈ ਵਾਇਲੇਸ਼ਨ ਕਰਦਾ ਜਿਹੜਾ ਰਾਈਡਰ, ਉਹਨੂੰ ਐਸ ਐਮ ਐਸ ਰਾਹੀਂ ਉਹਦੀ ਸੂਚਨਾ ਭੇਜੀ ਜਾਏਗੀ।
ਤੇ ਸਰ, ਜਿਸ ਤਰ੍ਹਾਂ ਨਾਲ ਤੁਸੀਂ ਦੱਸਿਆ ਹੈਗਾ ਕਿ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਟ੍ਰੈਫਿਕ ਵਾਇਲੇਸ਼ਨ ਕਰਦੇ, ਆਮ ਲੋਕਾਂ ਨੂੰ ਕਿਸ ਤਰ੍ਹਾਂ ਰਹਿਣ, ਜਿਵੇਂ ਲਾਈਟਾਂ ਤੇ ਹੁਣ ਜਿਹੜਾ ਹੈਗਾ ਕੈਮਰੇ ਲੱਗਣ ਜਾ ਰਹੇ ਨੇ ਉੱਥੇ ਜ਼ੈਬਰਾ, ਕਿਸ ਤਰ੍ਹਾਂ ਉਹ ਆਪਣਾ ਟ੍ਰੈਫਿਕ ਨਿਯਮਾਂ ਦੀ ਪਾਲਣਾ?
ਦੇਖੀਏ, ਇੱਕ ਸਮਾਰਟ ਸਿਟੀ ਜਿਹੜੀ ਹੈ, ਉਹ ਸਮਾਰਟ ਨਾਗਰਿਕਾਂ ਨਾਲ ਹੀ ਬਣਦੀ ਹੈ। ਉਹ ਮੇਰੀ ਇਹੀ ਅਪੀਲ ਹੈ ਕਿ ਅਸੀਂ ਚੰਗੇ ਨਾਗਰਿਕ ਹੋਣ ਦਾ ਸਬੂਤ ਦਈਏ ਔਰ ਟਰੈਫਿਕ ਨਿਯਮਾਂ ਦੀ ਪਾਲਣਾ ਕਰੀਏ, ਔਰ ਕਿਉਂਕਿ ਟਰੈਫਿਕ ਨਿਯਮ ਹੈ ਜਿਹੜੇ, ਉਹ ਸਿਰਫ ਚਲਾਨ ਦੇ ਡਰ ਤੋਂ ਫੋਲੋ ਕਰਨਾ ਇਹ ਇਹ ਕੋਈ ਬੜਾ ਅੱਛਾ ਐਕਸਕਿਊਜ਼ ਨਹੀਂ ਹੈ। ਅੱਛੀ ਅਸੀਂ ਟਰੈਫਿਕ ਨਿਯਮਾਂ ਦੀ ਮਹੱਤਤਾ ਨੂੰ ਸਮਝੀਏ, ਨਾ ਕੇਵਲ ਉਹਦੀ ਆਪ ਪਾਲਣਾ ਕਰੀਏ ਬਲਕਿ ਦੂਸਰਿਆਂ ਨੂੰ ਵੀ ਟਰੈਫਿਕ ਨਿਯਮ ਦੀ ਪਾਲਣਾ ਕਰਨ ਲਈ ਪ੍ਰੇਰਿਤ ਕਰੀਏ।
ਤੇ ਸਰ, ਜਿਹੜੇ ਟ੍ਰੈਫਿਕ ਦੇ ਚਲਾਨ ਤੇ ਪੈਨਲਟੀ ਉਹ ਵੀ ਮੇਰੇ ਖਿਆਲ ਨਾਲ ਵੀ ਵਧਾ ਦਿੱਤੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ?
ਹਾਂ, ਇਹ ਜਿਹੜੇ ਪਿਛਲੇ ਸਾਲ ਇੱਕ ਨੋਟੀਫਿਕੇਸ਼ਨ ਆਇਆ ਸੀ, ਜਿਹਦੇ ਵਿੱਚ ਜਿਹੜੇ ਕੁਝ ਸੀਰੀਅਸ ਓਫੈਂਸਿਸ ਹੈਗੇ ਆ, ਉਹਨਾਂ ਦੇ ਵਿੱਚ ਪੈਨਲਟੀ 'ਚ ਵਾਧਾ ਕੀਤਾ ਗਿਆ ਸੀ, ਜਿਹਦੇ ਵਿੱਚ ਮੋਬਾਈਲ ਲਿਸਨਿੰਗ ਔਰ ਡਰਿੰਕ ਐਂਡ ਡਰਾਈਵ ਪ੍ਰਮੁੱਖ ਹੈ, ਔਰ ਬਾਕੀ ਜਿਹੜੇ ਹੈਗੇ ਆ ਚਲਾਨ, ਉਹਨਾਂ 'ਚ ਵੀ ਥੋੜ੍ਹਾ ਥੋੜ੍ਹਾ ਵਾਧਾ ਕੀਤਾ ਗਿਆ ਸੀਗਾ। ਅਤੇ ਮੈਂ ਦੱਸਣਾ ਚਾਹਾਂਗਾ ਕਿ ਪਹਿਲਾ ਚਲਾਨ ਹੈ ਜਿਹੜਾ, ਉਹਦੇ ਵਿੱਚ ਜੋ ਅਮਾਊਂਟ ਹੁੰਦੀ ਹੈ, ਸੈਕਿੰਡ ਚਲਾਨ 'ਚ ਉਹਨੂੰ ਡਬਲ ਕੀਤਾ ਜਾਂਦਾ। ਉਹ ਤੀਸਰੇ ਚਲਾਨ ਕੀਤੇ ਜਾਣ 'ਤੇ ਜਿਹੜਾ ਡਰਾਈਵਿੰਗ ਲਾਇਸੈਂਸ ਹੈ, ਉਹਨੂੰ ਵੀ ਸਸਪੈਂਡ ਕੀਤਾ ਜਾ ਸਕਦਾ।